ਜਲੰਧਰ ਚੱਲੀਆਂ ਗੋਲੀਆਂ, ਨੌਜਵਾਨ ਨੂੰ ਗੋਲੀ ਮਾਰ ਦੋਸ਼ੀ ਫਰਾਰ, ਲੋਕਾਂ 'ਚ ਫੈਲੀ ਦਹਿਸ਼ਤ। ਪੰਜਾਬ ਦੇ ਜ਼ਿਲ੍ਹਾ ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਪੁਰਾਣੀ ਰੰਜਿਸ਼ ਕਾਰਨ ਲਾਠੀਮਾਰ ਮੁਹੱਲੇ ਵਿੱਚ ਇੱਕ ਨੌਜਵਾਨ ਨੇ ਦੂਜੇ ਨੌਜਵਾਨ ਨੂੰ ਗੋਲੀ ਮਾਰ ਦਿੱਤੀ। ਘਟਨਾ ਵਿੱਚ ਜ਼ਖਮੀ ਹੋਏ ਨੌਜਵਾਨ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਅਮਨ ਪਾਸਵਾਨ ਨਿਵਾਸੀ ਰੇਰੂ ਪਿੰਡ ਨੇ ਰਾਹੁਲ ਨਾਮਕ ਨੌਜਵਾਨ ਤੇ ਗੋਲੀਬਾਰੀ ਕੀਤੀ। ਰਾਹੁਲ ਲਾਠੀਮਾਰ ਮੁਹੱਲੇ ਦਾ ਰਹਿਣ ਵਾਲਾ ਹੈ। ਇਸ ਦੇ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਵਿਚਕਾਰ ਪਹਿਲਾਂ ਹੀ ਰੰਜਿਸ਼ ਚੱਲ ਰਹੀ ਸੀ। ਜਾਣਕਾਰੀ ਮੁਤਾਬਕ ਗੋਲੀਬਾਰੀ ਦੌਰਾਨ ਗੋਲੀ ਕਿਸੇ ਗੈਰ ਕਾਨੂੰਨੀ ਹਥਿਆਰ ਨਾਲ ਚਲਾਈ ਗਈ ਸੀ। ਅਮਨ ਵਿਰੁੱਧ ਪਹਿਲਾਂ ਵੀ ਲੁੱਟ ਦਾ ਮਾਮਲਾ ਦਰਜ ਕੀਤਾ ਜਾ ਚੁੱਕਾ ਹੈ। ਗੋਲੀਬਾਰੀ ਦੀ ਆਵਾਜ਼ ਸੁਣ ਕੇ ਆਲੇ ਦੁਆਲੇ ਦੇ ਲੋਕ ਇਕੱਠੇ ਹੋ ਗਏ ਅਤੇ ਖੂਨ ਨਾਲ ਲਥਪਥ ਰਾਹੁਲ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਦੋਸ਼ੀ ਦੀ ਭਾਲ ਕਰ ਰਹੀ ਹੈ। ਇਸੇ ਨਾਲ ਇਲਾਕੇ ਵਿੱਚ ਡਰ ਤੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। Bureau report, Tehlka Punjabi T V.
ਦੇ ਏਰੀਆ ਦੇ ਵਿੱਚ।
ਹਾਂਜੀ, ਸਾਨੂੰ ਇਤਲਾਹ ਮਿਲੀ ਸੀਗੀ ਕਿ ਅੱਜ ਅਰਾਊਂਡ ਅੱਠ o'clock ਇੱਕ ਗੋਲੀ ਚੱਲੀ ਹੈ ਤੇ ਵਿਕਟਿਮ ਇੱਥੇ ਐਡਮਿਟਡ ਨੇ ਤੇ ਅ, ਇਹਨਾਂ ਦੇ ਦੱਸਣ ਮੁਤਾਬਿਕ ਫਿਲਹਾਲ ਤਿੰਨ ਬੰਦੇ ਆਏ ਸੀਗੇ ਮੋਟਰਬਾਈਕ ਤੇ, ਜਿਨ੍ਹਾਂ ਨੇ ਅ, ਇਹ ਵਾਰਦਾਤ ਕੀਤੀ ਹੈ।
ਭਾਈ, ਹੱਥ ਪਿੱਛੇ ਕਰੋ ਯਾਰ।
ਉਹ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਅੱਗੇ ਦਾ ਕੇਸ ਇਨਵੈਸਟੀਗੇਟ ਕਰਾਂਗੇ ਜੀ।
ਮੈਮ, ਸੀਸੀਟੀਵੀ ਦੇ ਵਿੱਚ ਆਏ ਕਿ?
ਹਜੇ ਅਸੀਂ ਜੀ ਉਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ, we are proceeding to the spot and ਨਹੀਂ, ਫਿਲਹਾਲ ਜੀ it's too early to say.
ਕਾਰਨ ਪਤਾ ਲੱਗਿਆ ਕਿਉਂ ਗੋਲੀ ਚਲਾਈ?
ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਏਗਾ ਕਿ ਕੀ ਕ- ਕਾਰਨ ਸੀਗਾ।
ਜੀ, ਕੋਈ ਉਹਨਾਂ
ਗੋਲੀ ਲੱਗੀ ਕਿਤੇ ਮੈਡਮ, ਨਾਮ ਕੀ ਉਹਦਾ?
ਹਾਂਜੀ।
ਨਾਮ ਕੀ ਹੈ, ਕਿਤੇ ਗੋਲੀ ਵੱਜੀ ਹੈ?
ਜਿਹਨੇ ਗੋਲੀ ਲੱਗੀ
ਅ, ਰਾਹੁਲ ਅ, ਨਾਮ ਦਾ ਮੁੰਡਾ ਹੈਗਾ ਉਹ ਜੀ, he is in a he is not in a stable condition, ਮਤਲਬ he is he is under treatment
ਕੀ ਕਰਦਾ ਹੈ?
ਤੁਸੀਂ ਉਨ-
right now ਤੇ ਉਹਨੂੰ ਹਜੇ
ਕੋਈ ਬੈਕਗ੍ਰਾਉਂਡ?
ਉਹਨਾਂ ਦੇ ਪਰਿਵਾਰ ਨਾਲ ਮਿਲੇ ਹੋ?
ਟ੍ਰੀਟਮੈਂਟ ਨਹੀਂ ਮਿਲੀ।
ਉਹਨਾਂ ਨੇ ਕੀ ਦੱਸਿਆ ਹੈਗਾ, ਕੀ ਗੱਲਬਾਤ, ਕਾਰਨ?
ਹਾਂਜੀ, ਹਾਂਜੀ। ਨਹੀਂ, ਉਹਨਾਂ ਨੇ ਕੋਈ ਅ, ਗੱਲ ਕਲੀਅਰ ਨਹੀਂ ਕੀਤੀ ਹੈ। ਉਹਨਾਂ ਨੇ ਬਸ ਇੰਨਾ ਹੀ ਦੱਸਿਆ ਹੈ ਕਿ ਤਿੰਨ ਇੱਕ ਬੰਦੇ ਆਏ ਸੀਗੇ ਮੋਟਰਸਾਈਕਲ ਤੇ।
ਕਿੰਨੇ ਫਾਇਰ ਹੋਏ
ਅ, ਫਿਲਹਾਲ ਪ੍ਰੋਮਿਨੈਂਟ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਲੱਗ ਰਿਹਾ ਹੈ, ਇੱਕ ਫਾਇਰ ਹੋਇਆ ਹੈ।
ਮੈਡਮ, ਮਹੱਲੇ
ਗੋਲੀ ਲੱਗੀ ਕਿੱਥੇ ਹੈ?
ਅ, ਗੋਲੀ ਨਾਨ ਵਾਈਟਲ ਪਾਰਟ ਤੇ ਲੱਗੀ ਹੈ।
ਮੈਡਮ, ਗੱਲ ਕਰੀਏ, ਅਮ, ਆਪਾਂ ਮੌਕੇ ਤੇ ਗਏ ਸੀ, ਲੋਕਾਂ ਦਾ ਕਹਿਣਾ ਉਹ ਆਰਾਮ ਨਾਲ ਬੈਠੇ ਸੀ, ਤਿੰਨ ਲੋਕ, ਤਿੰਨ ਤੋਂ ਚਾਰ ਜਣੇ ਆਉਂਦੇ, ਪਹਿਲਾਂ ਗਾਲੀ ਗਲੋਚ ਕਰਦੇ ਆ ਮਹੱਲੇ ਦੇ ਵਿੱਚ, ਫਿਰ ਉਸ ਤੋਂ ਬਾਅਦ ਗ- ਕਿਹੜੀ ਫਾਇਰਿੰਗ ਕਰ ਦਿੱਤੀ ਜਾਂਦੀ ਹੈ।
ਕੋਈ ਪੁਰਾਣੇ ਰੰਜਿਸ਼ ਵਗੈਰਾ ਤਾਂ ਲੱਗਦੀ ਹੈ?
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ
ਫਿਲਹਾਲ ਜੀ ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਵੀਲ ਬੀ ਕਲੀਅਰਿੰਗ ਆਊਟ ਕਿ ਆਬਜੈਕਟਿਵ ਤੇ ਮੋਟਿਵ ਕੀ ਸੀਗਾ।
ਕੋਈ ਸੀਸੀਟੀਵੀ ਕੈਮਰੇ
ਬੈਕਗ੍ਰਾਉਂਡ ਕੀ ਹੈ ਵਿਕਟਿਮ ਦੀ?
ਬੈਕਗ੍ਰਾਉਂਡ ਜੀ ਵਿਕਟਿਮ ਦੀ, ਹੀ is as ਸੱਚ ਕੋਈ ਬੈਕਗ੍ਰਾਉਂਡ ਦਾ ਫਿਲਹਾਲ ਕੋਈ ਕਲੈਰਿਟੀ ਹਜੇ ਕਲੈਰਿਟੀ ਨਹੀਂ ਹੈਗੀ ਇਸ ਚੀਜ਼
ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਕੁਝ ਇਹੋ ਜਿਹਾ? ਮੈਂ ਮੌਕੇ 'ਤੇ ਕੋਈ ਰਿਕਵਰੀ ਵਗੈਰਾ ਕੁਛ?
ਫਿਲਹਾਲ ਵੀ ਆਰ ਇਨਵੈਸਟੀਗੇਟਿੰਗ it. ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਵੀ ਸੁਰਾਗ ਲੱਗਦਾ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।
ਠੀਕ ਹੈ ਮੈਮ।
ਜਲੰਧਰ ਚੱਲੀਆਂ ਗੋਲੀਆਂ, ਨੌਜਵਾਨ ਨੂੰ ਗੋਲੀ ਮਾਰ ਦੋਸ਼ੀ ਫਰਾਰ, ਲੋਕਾਂ 'ਚ ਫੈਲੀ ਦਹਿਸ਼ਤ। ਪੰਜਾਬ ਦੇ ਜ਼ਿਲ੍ਹਾ ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਪੁਰਾਣੀ ਰੰਜਿਸ਼ ਕਾਰਨ ਲਾਠੀਮਾਰ ਮੁਹੱਲੇ ਵਿੱਚ ਇੱਕ ਨੌਜਵਾਨ ਨੇ ਦੂਜੇ ਨੌਜਵਾਨ ਨੂੰ ਗੋਲੀ ਮਾਰ ਦਿੱਤੀ। ਘਟਨਾ ਵਿੱਚ ਜ਼ਖਮੀ ਹੋਏ ਨੌਜਵਾਨ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਅਮਨ ਪਾਸਵਾਨ ਨਿਵਾਸੀ ਰੇਰੂ ਪਿੰਡ ਨੇ ਰਾਹੁਲ ਨਾਮਕ ਨੌਜਵਾਨ ਤੇ ਗੋਲੀਬਾਰੀ ਕੀਤੀ। ਰਾਹੁਲ ਲਾਠੀਮਾਰ ਮੁਹੱਲੇ ਦਾ ਰਹਿਣ ਵਾਲਾ ਹੈ। ਇਸ ਦੇ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਵਿਚਕਾਰ ਪਹਿਲਾਂ ਹੀ ਰੰਜਿਸ਼ ਚੱਲ ਰਹੀ ਸੀ। ਜਾਣਕਾਰੀ ਮੁਤਾਬਕ ਗੋਲੀਬਾਰੀ ਦੌਰਾਨ ਗੋਲੀ ਕਿਸੇ ਗੈਰ ਕਾਨੂੰਨੀ ਹਥਿਆਰ ਨਾਲ ਚਲਾਈ ਗਈ ਸੀ। ਅਮਨ ਵਿਰੁੱਧ ਪਹਿਲਾਂ ਵੀ ਲੁੱਟ ਦਾ ਮਾਮਲਾ ਦਰਜ ਕੀਤਾ ਜਾ ਚੁੱਕਾ ਹੈ। ਗੋਲੀਬਾਰੀ ਦੀ ਆਵਾਜ਼ ਸੁਣ ਕੇ ਆਲੇ ਦੁਆਲੇ ਦੇ ਲੋਕ ਇਕੱਠੇ ਹੋ ਗਏ ਅਤੇ ਖੂਨ ਨਾਲ ਲਥਪਥ ਰਾਹੁਲ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਦੋਸ਼ੀ ਦੀ ਭਾਲ ਕਰ ਰਹੀ ਹੈ। ਇਸੇ ਨਾਲ ਇਲਾਕੇ ਵਿੱਚ ਡਰ ਤੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। Bureau report, Tehlka Punjabi T V.
ਦੇ ਏਰੀਆ ਦੇ ਵਿੱਚ।
ਹਾਂਜੀ, ਸਾਨੂੰ ਇਤਲਾਹ ਮਿਲੀ ਸੀਗੀ ਕਿ ਅੱਜ ਅਰਾਊਂਡ ਅੱਠ o'clock ਇੱਕ ਗੋਲੀ ਚੱਲੀ ਹੈ ਤੇ ਵਿਕਟਿਮ ਇੱਥੇ ਐਡਮਿਟਡ ਨੇ ਤੇ ਅ, ਇਹਨਾਂ ਦੇ ਦੱਸਣ ਮੁਤਾਬਿਕ ਫਿਲਹਾਲ ਤਿੰਨ ਬੰਦੇ ਆਏ ਸੀਗੇ ਮੋਟਰਬਾਈਕ ਤੇ, ਜਿਨ੍ਹਾਂ ਨੇ ਅ, ਇਹ ਵਾਰਦਾਤ ਕੀਤੀ ਹੈ।
ਹੱਥ ਪਿੱਛੇ ਕਰੋ ਉਧਰੋਂ ਭਾਈ, ਹੱਥ ਪਿੱਛੇ ਕਰੋ ਯਾਰ।
ਉਹ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਅੱਗੇ ਦਾ ਕੇਸ ਇਨਵੈਸਟੀਗੇਟ ਕਰਾਂਗੇ ਜੀ।
ਮੈਮ, ਸੀਸੀਟੀਵੀ ਦੇ ਵਿੱਚ ਆਏ ਕਿ?
ਹਜੇ ਅਸੀਂ ਜੀ ਉਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ, we are proceeding to the spot and ਨਹੀਂ, ਫਿਲਹਾਲ ਜੀ it's too early to say.
ਕਾਰਨ ਪਤਾ ਲੱਗਿਆ ਕਿਉਂ ਗੋਲੀ ਚਲਾਈ?
ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਏਗਾ ਕਿ ਕੀ ਕ- ਕਾਰਨ ਸੀਗਾ।
ਜੀ, ਕੋਈ ਉਹਨਾਂ
ਗੋਲੀ ਲੱਗੀ ਕਿਤੇ ਮੈਡਮ, ਨਾਮ ਕੀ ਉਹਦਾ?
ਹਾਂਜੀ।
ਨਾਮ ਕੀ ਹੈ, ਕਿਤੇ ਗੋਲੀ ਵੱਜੀ ਹੈ?
ਜਿਹਦੇ ਗੋਲੀ ਲੱਗੀ
ਅ, ਰਾਹੁਲ ਅ, ਨਾਮ ਦਾ ਮੁੰਡਾ ਹੈਗਾ ਉਹ ਜੀ, he is in a he is not in a stable condition, ਮਤਲਬ he is he is under treatment
ਕੀ ਕਰਦਾ ਹੈ?
ਤੁਸੀਂ ਉਨ-
ਕੋਈ ਕੋਈ
right now ਤੇ ਉਹਨੂੰ ਹਜੇ
ਉਹਨਾਂ ਦੇ ਪਰਿਵਾਰ ਨਾਲ
ਬੈਕਗ੍ਰਾਉਂਡ?
ਨਹੀਂ ਮਿਲੀ।
ਮਿਲੇ ਹੋ? ਉਹਨਾਂ ਨੇ ਕੀ ਦੱਸਿਆ ਹੈਗਾ, ਕੀ ਗੱਲਬਾਤ, ਕਾਰਨ?
ਹਾਂਜੀ ਹਾਂਜੀ ਨਹੀਂ, ਉਹਨਾਂ ਨੇ ਕੋਈ ਅ, ਗੱਲ ਕਲੀਅਰ ਨਹੀਂ ਕੀਤੀ ਹੈ। ਉਹਨਾਂ ਨੇ ਬਸ ਇੰਨਾ ਹੀ ਦੱਸਿਆ ਹੈ ਕਿ ਤਿੰਨ ਇੱਕ ਬੰਦੇ ਆਏ ਸੀਗੇ ਮੋਟਰਸਾਈਕਲ ਤੇ।
ਕਿੰਨੇ ਫਾਇਰ ਹੋਏ ਆ?
ਅ, ਫਿਲਹਾਲ ਪ੍ਰੋਮਿਨੈਂਟ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਲੱਗ ਰਿਹਾ ਹੈ, ਇੱਕ ਫਾਇਰ ਹੋਇਆ ਹੈ।
ਗੋਲੀ ਲੱਗੀ ਕਿੱਥੇ ਹੈ?
ਮੈਡਮ, ਮੈਂ ਮਹੱਲੇ
ਅ, ਗੋਲੀ ਨਾਨ ਵਾਈਟਲ ਪਾਰਟ ਤੇ ਲੱਗੀ ਹੈ।
ਤੇ ਅਹ,
ਮੈਡਮ, ਗੱਲ ਕਰੀਏ ਅਮ, ਆਪਾਂ ਮੌਕੇ ਤੇ ਗਏ ਸੀ, ਲੋਕਾਂ ਦਾ ਕਹਿਣਾ ਉਹ ਆਰਾਮ ਨਾਲ ਬੈਠੇ ਸੀ, ਤਿੰਨ ਲੋਕ, ਤਿੰਨ ਤੋਂ ਚਾਰ ਜਣੇ ਆਂਦੇ, ਪਹਿਲਾਂ ਗਾਲੇ ਗਲੋਚ ਕਰਦੇ ਆ ਮਹੱਲੇ ਦੇ ਵਿੱਚ, ਫਿਰ ਉਸ ਤੋਂ ਬਾਅਦ ਗ- ਕਿਹੜੀ ਫਾਇਰਿੰਗ ਕਰ ਦਿੱਤੀ ਜਾਂਦੀ ਹੈ।
ਕੋਈ ਪੁਰਾਣੇ ਰੰਜਿਸ਼ ਵਗੈਰਾ ਤਾਂ ਲੱਗਦੀ ਹੈ?
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ?
ਫਿਲਹਾਲ ਜੀ ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਵੀਲ ਬੀ ਕਲੀਅਰਿੰਗ ਆਊਟ ਕਿ ਆਬਜੈਕਟਿਵ ਤੇ ਮੋਟਿਵ ਕੀ ਸੀਗਾ।
ਕੋਈ ਸੀਸੀਟੀਵੀ ਕੈਮਰੇ ਤੇ?
ਬੈਕਗ੍ਰਾਉਂਡ ਕੀ ਹੈ ਵਿਕਟਿਮ ਦੀ?
ਬੈਕਗ੍ਰਾਉਂਡ ਜੀ ਵਿਕਟਿਮ ਦੀ, ਹੀ is as ਸੱਚ ਕੋਈ ਬੈਕਗ੍ਰਾਉਂਡ ਦਾ ਫਿਲਹਾਲ ਕੋਈ ਕਲੈਰਿਟੀ ਹਜੇ ਕਲੈਰਿਟੀ ਨਹੀਂ ਹੈਗੀ ਇਸ ਚੀਜ਼।
ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਕੁਝ ਇਹੋ ਜਿਹਾ? ਮੈਂ ਮੌਕੇ 'ਤੇ ਕੋਈ ਰਿਕਵਰੀ ਵਗੈਰਾ ਕੁਛ?
ਫਿਲਹਾਲ ਵੀ ਆਰ ਇਨਵੈਸਟੀਗੇਟਿੰਗ it. ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਵੀ ਸੁਰਾਗ ਲੱਗਦਾ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।
ਠੀਕ ਹੈ ਮੈਮ।